ਤੇ ਆ ਦੇਖੋ, ਆਪਣੇ ਸਾਬਣ ਜਮਾਂ ਐਨ ਬਣ ਗਏ ਆ ਪ੍ਰੋਪਰ ਤਰੀਕੇ ਨਾਲ। ਘਰ ਦੇ ਸਾਬਣ ਹੈ ਆਪਣੇ ਇਹ, ਕੋਈ ਇਹਦੇ ਵਿੱਚ ਐਕਸਟਰਾ ਕੋਈ ਗਲਤ ਚੀਜ਼ ਨਹੀਂ ਹੈਗੀ, ਸਿਰਫ ਆਪਾਂ ਨੂੰ ਪਤਾ। ਬਾਕੀ ਮੈਂ ਤੁਹਾਨੂੰ ਹੱਥ ਧੋ ਕੇ ਵੀ ਦਿਖਾਣਾ। ਦੇਖੋ, ਆਹ ਨਿੰਮ ਵਾਲਾ ਸਾਬਣ ਲਿੱਤਾ ਮੈਂ, ਆ ਦੇਖੋ ਕਿੰਨਾ ਸੋਹਣਾ ਇਹ 'ਚ ਹੱਥ ਹੋਏ ਆ ਪੂਰੇ, ਝੱਗ ਵੀ ਪੂਰੀ ਬਣਦੀ ਹੈ ਜਿਵੇਂ ਆਪਣੇ ਦੂਜੇ ਸਾਬਣ ਤੇ ਬਣ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਨਾ ਘਰੇ ਸਾਬਣ ਬਣਾਵਾਂਗੇ ਤੇ ਉਹਦੇ ਲਈ ਆਪਾਂ ਨੇ ਲਿੱਤੇ ਨਿੰਮ ਤੇ ਆਪਾਂ ਨਾਲ ਲਿੱਤਾ ਹੈ ਕੀਨੂ ਦਾ ਆਪਣਾ ਛਿਲਕੇ। ਕੀਨੂ ਦੇ ਛਿਲਕਿਆਂ ਨਾਲ ਵਧੀਆ ਸਾਬਣ ਬਣਦਾ ਹੈ, ਕਿਉਂਕਿ ਕੰਪਨੀਆਂ ਵੀ ਇਸੇ ਦਾ ਯੂਜ਼ ਕਰਦੀਆਂ ਹੈ। ਤੇ ਤੁਸੀਂ ਛਿੱਲ ਲਿਓ ਵਧੀਆ ਵਧੀਆ ਤੇ ਤਾਂ ਧਾਗੇ 'ਚ ਕੱਢ ਕੇ, ਉਸ ਤੋਂ ਬਾਅਦ ਇਹਨੂੰ ਬਰੀਕ ਪੀਸਣਾ ਹੈ। ਥੋੜ੍ਹਾ ਜਿਹਾ ਪਾਣੀ ਪਾ ਲਿਓ ਮਿਕਸੀ ਦੇ ਵਿੱਚ, ਤਾਂ ਕਿ ਇਹ ਨਾ ਨਹੀਂ ਤਾਂ ਸੁੱਕਾ ਸੁੱਕਾ ਚੱਲਦਾ ਨਹੀਂ ਹੈਗਾ। ਥੋੜ੍ਹਾ ਜਿਹਾ ਗਿੱਲਾ ਹੋ ਕੇ ਨਾ ਵਧੀਆ ਆਪਣਾ ਹੋ ਜਾਏਗਾ। ਅਤੇ ਉਸ ਤੋਂ ਬਾਅਦ ਜਦੋਂ ਪੇਸਟ ਬਣ ਜਾਏਗਾ ਇਹਦਾ ਬਿਲਕੁਲ ਬਰੀਕ, ਅਤੇ ਉਸ ਤੋਂ ਬਾਅਦ ਇਹਨੂੰ ਛਾਣ ਲਿਓ, ਕਿਉਂਕਿ ਨਾ ਇਹ ਥੋੜ੍ਹਾ ਜਿਹਾ ਮੋਟਾ ਹੁੰਦਾ ਹੈ, ਫਿਰ ਸਕਿਨ 'ਤੇ ਰਗੜ ਪੈ ਜਾਏਗੀ। ਨਹੀਂ ਤਾਂ ਇਹਨੂੰ ਬਿਲਕੁਲ ਕੱਢ ਕੇ, ਬਰੀਕ ਬਰੀਕ ਕੱਢ ਕੇ ਆਪਣਾ ਛਾਣ ਕੇ ਉਹ ਕਰ ਲਿਓ, ਠੀਕ ਹੈ ਜੀ। ਇਹਦਾ ਬਿਲਕੁਲ ਆਪਾਂ ਦਾ ਲਾਈਟ ਇਹਦਾ ਫਲੇਵਰ ਹੀ ਚਾਹੀਦਾ ਹੈ, ਇਸ ਕਰਕੇ ਇੱਦਾਂ ਹੀ ਨਿੰਮ ਦਾ ਕਰ ਲਿਓ, ਦੋਹਾਂ ਦਾ ਸੇਮ ਕੱਢ ਲਿਓ ਤੁਸੀਂ, ਠੀਕ ਹੈ ਜੀ। ਉਸ ਤੋਂ ਬਾਅਦ ਬਾਕੀ ਜਿਹੜਾ ਉਹ ਗੇਰ ਦੇ ਮਟੀਰੀਅਲ ਜਾਂ, ਅਤੇ ਉਸ ਤੋਂ ਬਾਅਦ ਇਹ ਦੇਖੋ ਜੀ, ਆਪਣਾ ਤਿਆਰ ਹੋ ਗਏ ਦੋਨੋਂ ਦੇ ਦੋਨੋਂ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਲਵਾਂਗੇ ਗ੍ਰੈਸਲੀਨ। ਇਹ ਆਪਾਂ ਔਨਲਾਈਨ ਮੰਗਾਈ ਹੈ। ਕਿਸੇ ਵੀ ਜਗ੍ਹਾ ਤੁਸੀਂ ਫਲਿੱਪਕਾਰਟ, ਐਮਾਜ਼ੋਨ, ਜਿੱਥੋਂ ਤੁਹਾਨੂੰ ਲੱਗਦਾ, ਜਿੱਥੋਂ ਤੁਹਾਨੂੰ ਕੰਫਰਟੇਬਲ ਹੈ, ਤੁਸੀਂ ਉਹ ਮੰਗਾ ਸਕਦੇ ਹੋ। ਇਹਦੇ ਬਰੀਕ ਬਰੀਕ ਪੀਸ ਕੱਟ ਲਿਓ ਇੱਦਾਂ, ਤਾਂ ਕਿ ਨਾ ਉਹ ਮੈਲਟ ਹੋ ਜੂਗੇ ਛੇਤੀ, ਮੈਲਟ ਛੇਤੀ ਹੋ ਜਾਂਦੇ, ਹੋਰ ਕੋਈ ਉਹ ਨਹੀਂ। ਇੱਦਾਂ ਤੁਸੀਂ ਨਾ ਆਪਣਾ ਪਤੀਲੇ ਦੇ ਵਿੱਚ ਪਾਣੀ ਗਰਮ ਕਰਕੇ ਉਹਦੇ ਵਿੱਚ ਕੌਲੀ ਪਾ ਲਿਓ ਜਾਂ ਤੁਹਾਡਾ ਵੱਡਾ ਭਾਂਡਾ ਹੈ ਉਹਦੇ ਨਾਲ, ਜੋ ਵੀ ਜਿਵੇਂ ਤੁਹਾਨੂੰ ਕੰਫਰਟੇਬਲ ਲੱਗਦਾ ਉੱਦਾਂ ਕਰ ਲਿਓ। ਅਤੇ ਉਹਦੇ ਨਾਲ ਕਿਆ ਹੋਏਗਾ, ਇਹ ਢੱਕਿਓ ਨਾ ਇਹਨੂੰ, ਕਿਉਂਕਿ ਨਹੀਂ ਤਾਂ ਢੱਕੋਗੇ ਨਾ ਪਾਣੀ ਇਹਦੇ ਵਿੱਚ ਵੜ ਜਾਊਗਾ ਗ੍ਰੈਸਲੀਨ ਦੇ ਵਿੱਚ। ਆਪਾਂ ਢੱਕਣਾ ਨਹੀਂ ਹੈਗਾ ਇਹਨੂੰ, ਇੱਦਾਂ ਹੀ ਉੱਪਰ ਹਲਕਾ ਹਲਕਾ ਚਲਾਈ ਜਾਇਓ ਕਿ ਤਾਂ ਕਿ ਨਾ ਇੱਕ ਵਾਰੀ ਗ੍ਰੈਸਲੀਨ ਪੂਰੇ ਦੇ ਪੂਰੀ ਇਹਦੇ ਵਿੱਚ ਮੈਲਟ ਹੋ ਜਾਵੇ। ਪੂਰੀ ਦੀ ਪੂਰੀ ਮੈਲਟ ਹੋ ਜਾਊਗੀ ਨਾ, ਤਾਂ ਫਿਰ ਆਪਾਂ ਨੂੰ ਜੋ ਪਾਣੀ ਦਾ ਜਿੱਦਾਂ ਮਤਲਬ ਉਹ ਚਾਹੀਦਾ ਇਹਦਾ ਮਟੀਰੀਅਲ, ਉਹ ਮਟੀਰੀਅਲ ਆਪਾਂ ਨੂੰ ਮਿਲ ਜਾਊਗਾ, ਠੀਕ ਹੈ ਜੀ। ਅਤੇ ਤੁਸੀਂ ਹਲਕਾ ਹਲਕਾ ਇਹਨੂੰ ਚਲਾ ਕੇ ਪ੍ਰੋਪਰ ਤਰੀਕੇ ਨਾਲ ਇੱਕ ਵਾਰੀ ਮੈਲਟ ਕਰ ਲੈਣਾ ਪੂਰਾ ਦਾ ਪੂਰਾ। ਉਸ ਆਹ ਲੈ ਲਿਓ ਤੁਸੀਂ ਇੱਕ ਟਰੇ, ਇਹ ਔਨਲਾਈਨ ਮਿਲ ਜਾਂਦੀ ਸੱਤਰ ਅੱਸੀ ਰੁਪਏ ਦੀ, ਸੌ ਰੁਪਏ ਦੀ, ਅਲੱਗ ਅਲੱਗ ਤਰੀਕੇ ਦੀਆਂ। ਤੁਸੀਂ ਮੈਨੂੰ ਆਹ ਠੀਕ ਲੱਗੀ ਤਾਂ ਮੈਂ ਆਹ ਲੈ ਲਈ। ਇਹ 'ਚ ਚਾਰ ਬਣਦੇ ਆ, ਠੀਕ ਹੈ ਜੀ। ਅਤੇ ਤੁਸੀਂ ਆਪਣਾ ਜਿਵੇਂ ਤੁਹਾਨੂੰ ਲੱਗਦਾ ਉਹ ਲੈ ਲਿਓ ਤੁਸੀਂ। ਅਤੇ ਉਸ ਤੋਂ ਬਾਅਦ ਤੁਸੀਂ ਆਹ ਦੇਖੋ, ਗ੍ਰੈਸਲੀਨ ਜਦੋਂ ਮੈਲਟ ਹੋ ਗਈ ਤਾਂ ਇਹਦੇ ਵਿੱਚ ਆਪਣਾ ਉਹ ਫਲੇਵਰ ਜਿਹੜਾ ਜਿਹੜਾ ਵੀ ਤੁਸੀਂ ਪਹਿਲਾਂ ਪਾਉਣਾ, ਨਿੰਮ ਦਾ ਸਾਬਣ ਦਾ ਜਾਂ ਕੋਈ ਹੋਰ ਪਾਉਣਾ, ਹੋਰ ਵੀ ਬਣਾ ਸਕਦੇ ਹੋ ਤੁਸੀਂ, ਉਹ ਤੁਹਾਡੇ ਉੱਪਰ ਹੈ। ਮੈਨੂੰ ਇਹ ਦੋਨੋਂ ਕੰਫਰਟੇਬਲ ਲੱਗੇ, ਮੈਂ ਤੁਹਾਨੂੰ ਕਿਉਂਕਿ ਦੋਨੋਂ ਘਰ ਦੀਆਂ ਚੀਜ਼ਾਂ ਸੀ ਤਾਂ ਮੈਂ ਬਣਾ ਲਈਆਂ। ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹੋ, ਕਿਉਂਕਿ ਅਗਰ ਤੁਸੀਂ ਹਿਲਾਇਆ ਇਹਨੂੰ ਕਿਤੇ ਇਹ ਚਲਾ ਕੇ ਨਾ ਚੰਗੀ ਤਰ੍ਹਾਂ ਚੱਲਦਾ ਰਹੂਗਾ ਇਹ ਤਾਂ ਠੀਕ ਹੈ, ਕਿਉਂਕਿ ਨਹੀਂ ਤਾਂ ਫਿਰ ਨਾ ਗ੍ਰੈਸਲੀਨ ਇਕੱਠੀ ਹੋ ਜਾਂਦੀ ਹੈ ਮਿੰਟ 'ਚ ਅਤੇ ਕੌਲੀ ਦੇ ਵਿੱਚ ਹੀ ਤੁਹਾਡਾ ਸਾਬਣ ਬਣਨਾ ਸ਼ੁਰੂ ਹੋ ਜਾਊਗਾ। ਇਸ ਕਰਕੇ ਤੁਸੀਂ ਫਟਾਫਟ ਬਸ ਇਹਨੂੰ ਜਿੰਨਾ ਕੁ ਆਪਣਾ ਉਹ ਕਰਕੇ ਰੱਖੋਗੇ ਨਾ ਗਰਮ ਗਰਮ, ਅਤੇ ਇਹਨੂੰ ਨਾਲ ਦੇ ਨਾਲ ਹੀ ਆਪਣਾ ਉਹਦੇ ਵਿੱਚ ਪਾ ਲਿਓ, ਕਿਉਂਕਿ ਜੇ ਅਗਰ ਤੁਸੀਂ ਲੇਟ ਕਰੋਗੇ ਫਿਰ ਤੁਹਾਨੂੰ ਇਹਨੇ ਕੌਲੀ ਦੇ ਵਿੱਚ ਜੰਮ ਜਾਣਾ। ਇਸ ਕਰਕੇ ਫਟਾਫਟ ਇਹਨੂੰ ਇਹਦੇ ਵਿੱਚ ਪਾ ਕੇ ਆਪੇ ਉਹ, ਠੀਕ ਹੈ ਜੀ। ਅਤੇ ਆਹ ਲਓ ਜੀ, ਆਪਣੇ ਇਹ ਤਾਂ ਦੋਨੋਂ ਰੈਡੀ ਹੋ ਗਏ ਹੈ। ਅਤੇ ਹੁਣ ਆਪਾਂ ਦੂਜਾ ਕਰਨ ਲੱਗੇ ਹਾਂ। ਆਹ ਹੋ ਗਿਆ ਆਪਣਾ ਨਿੰਮ ਦਾ। ਇਹ ਨਿੰਮ ਦਾ ਸਾਬਣ ਹੈ ਅਤੇ ਪਹਿਲਾਂ ਬਹੁਤ ਵਰਤਦੇ ਹੁੰਦੇ ਸੀ ਆਪਾਂ, ਕੇਸ਼ ਨਿਖਾਰ ਆਉਂਦਾ ਸੀ ਨਾ ਜਿਹੜਾ ਨਿੰਮ ਦਾ। ਇਹ ਵਾਲਾਂ ਵੂਲਾਂ ਵਾਸਤੇ ਵਧੀਆ ਹੈ ਅਤੇ ਸਕਿਨ ਵਾਸਤੇ ਵਧੀਆ, ਜਿਵੇਂ ਫਿਣਸੀ ਫੁਣਸੀਆਂ ਹੋ ਜਾਂਦੀਆਂ ਉਹਨਾਂ ਲਈ ਬੈਸਟ ਹੈ। ਘਰ ਦੀ ਚੀਜ਼ ਹੈ, ਕੋਈ ਮਸਾ ਕੋਈ ਐਕਸਟਰਾ ਕੋਈ ਵੀ ਗੰਦ ਮੰਦ ਨਹੀਂ ਪਾਇਆ ਹੋਇਆ, ਜਿਵੇਂ ਉਹ ਪਤਾ ਨਹੀਂ ਕਿਹੜੇ ਕਿਹੜੇ ਪਾਉਂਦੇ ਆ ਸਮਾਨ, ਪਤਾ ਨਹੀਂ ਕੀ ਕੁਛ ਹੈ, ਨਹੀਂ ਪਾਉਂਦੇ, ਆਪਾਂ ਨੂੰ ਪਤਾ ਨਹੀਂ ਹੈ, ਬਟ ਇਹ ਆਪਣੇ ਘਰ ਦੇ ਆ, ਜਮਾਂ ਸ਼ੁੱਧ ਹੈ। ਤੇ ਆ ਦੇਖੋ, ਆਪਣੇ ਸਾਬਣ ਜਮਾਂ ਐਨ ਬਣ ਗਏ ਆ ਪ੍ਰੋਪਰ ਤਰੀਕੇ ਨਾਲ, ਘਰ ਦੇ ਸਾਬਣ ਹੈ ਆਪਣੇ ਇਹ, ਕੋਈ ਇਹਦੇ ਵਿੱਚ ਐਕਸਟਰਾ ਕੋਈ ਗਲਤ ਚੀਜ਼ ਨਹੀਂ ਹੈਗੀ, ਸਿਰਫ ਆਪਾਂ ਨੂੰ ਪਤਾ।
ਬਾਕੀ ਮੈਂ ਤੁਹਾਨੂੰ ਹੱਥ ਧੋ ਕੇ ਵੀ ਦਿਖਾਣਾ। ਦੇਖੋ, ਆਹ ਨਿੰਮ ਵਾਲਾ ਸਾਬਣ ਲਿੱਤਾ ਮੈਂ, ਆ ਦੇਖੋ ਕਿੰਨਾ ਸੋਹਣਾ ਇਹ 'ਚ ਹੱਥ ਹੋਏ ਆ ਪੂਰੇ, ਝੱਗ ਵੀ ਪੂਰੀ ਬਣਦੀ ਹੈ ਜਿਵੇਂ ਆਪਣੇ ਦੂਜੇ ਸਾਬਣ ਤੇ ਬਣਦੀ ਹੈ। ਇਹ ਵਿਦਆਊਟ ਕੈਮੀਕਲ। ਅਗਰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਧੰਨਵਾਦ ਸਾਰਿਆਂ ਦਾ।